ਚਾਹੀਦਾ। ਬਹੁਤ ਹੀ ਸਤਿਕਾਰਯੋਗ ਸਾਰੇ ਅਜੇ ਨੂੰ।
ਦੀਆਂ ਮੈਂ ਧੰਨਵਾਦ ਕਰਦਾ ਅਜੇ ਮੰਗੂਪੁਰ ਜੀ ਦਾ, ਜਿਹੜਾ ਆਪਣੀ ਤਹਿਸੀਲ ਦੇ ਲਈ, ਆਪਣੇ ਬਲਾਚੌਰ ਦੇ ਲਈ ਇੱਕ ਚੌਂਕੀਦਾਰ ਦੀ ਤਰ੍ਹਾਂ ਪਹਿਰਾ ਦੇ ਕੇ ਇਹਦੀ ਰੱਖਿਆ ਕਰ ਰਿਹਾ। ਅੱਜ ਬਲਾਚੌਰ ਦੇ ਜਿਵੇਂ ਸਾਡੇ ਵਕੀਲ ਭਾਈਚਾਰਾ ਆਵਾਜ਼ ਬੁਲੰਦ ਕੀਤੀ ਵੀ ਹੈ ਤੇ ਸਾਡੇ ਅਜੇ ਮੰਗੂਪੁਰ ਜੀ, ਸਾਰੇ ਲੋਕਾਂ ਨੂੰ ਉੱਠਣਾ ਚਾਹੀਦਾ, ਫਰਜ਼ ਹਰੇਕ ਦਾ ਬਣਦਾ ਹੈ, ਬੋਲਣਾ ਚਾਹੀਦਾ। ਪਰ ਅੱਜ ਬਲਾਚੌਰ ਦੇ ਵਿੱਚ ਵਕੀਲਾਂ ਤੋਂ ਇਲਾਵਾ ਜਾਂ ਅਜੇ ਮੰਗੂਪੁਰ ਜੀ ਤੋਂ ਇਲਾਵਾ ਬਹੁਤ ਨਾਮਾਤਰ ਦੇ ਲੋਕ ਬੋਲਦੇ ਪਏ ਆ। ਜਦੋਂ ਅਸੀਂ ਅਨੰਦਪੁਰ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਵਿਰੋਧ ਨਹੀਂ ਕਰਦੇ ਪਏ, ਪਹਿਲਾਂ ਵੀ ਜ਼ਿਲ੍ਹੇ ਬਣੇ ਆ, ਨਾ ਚੇਂਜ ਕਰਕੇ ਉਦਾਹਰਨ ਹੈਗੀ ਹੈ। ਜੇ ਸਨਮਾਨ ਦੇਣਾ ਹੋਵੇ ਸ਼ਹੀਦਾਂ ਨੂੰ, ਸਾਡੇ ਨਵਾਂ ਸ਼ਹਿਰ ਜ਼ਿਲ੍ਹਾ ਦਿਲਬਾਗ ਸਿੰਘ ਜੀ ਨੇ, ਸਵਰਗੀ ਦਿਲਬਾਗ ਸਿੰਘ ਜੀ ਨੇ ਬਣਾਇਆ ਤਾ, ਤੇ ਮੁੜ ਕੇ ਅਕਾਲੀ ਸਰਕਾਰ ਦੇ ਵਿੱਚ ਸ਼ਹੀਦਾਂ ਨੂੰ ਸਨਮਾਨ ਦੇਣ ਦੇ ਲਈ ਸ਼ਹੀਦ ਭਗਤ ਸਿੰਘ ਦਾ ਨਾਂ ਦੇ ਕੇ ਨਵਾਂ ਸ਼ਹਿਰ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਬਣਾਇਆ ਤਾ। ਅਗਰ ਅਨੰਦਪੁਰ ਸਾਹਿਬ ਨੂੰ ਸਤਿਕਾਰ ਦੇਣ ਦੇ ਲਈ ਇਹ ਸਰਕਾਰ ਦੀ ਕੋਈ ਪਾਲਿਸੀ ਹੁੰਦੀ ਤਾਂ ਰੋਪੜ ਦਾ ਨਾਂ ਬਦਲ ਕੇ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਸਕਦੇ ਤੇ ਨਾ ਖਰਚਾ ਨਾ ਆਂਦਾ, ਨਾ ਹੋਰ ਕੁਛ ਹੁੰਦਾ। ਇਸੇ ਤਰ੍ਹਾਂ ਕਈ ਉਦਾਹਰਨਾਂ ਹੋਰ ਵੀ ਹੈ। ਹਿਮਾਚਲ ਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਉੱਥੇ ਵੀ ਜਿਵੇਂ ਕਾਂਗੜਾ ਹੈ, ਜਿਹੜਾ ਪੁਲਿਸ ਦਾ ਜ਼ਿਲ੍ਹਾ ਹੈ, ਉਹ ਜਾ ਕੇ ਦੇਖ ਲਓ ਕਿਹੜਾ ਹੈ। ਇਸੇ ਤਰ੍ਹਾਂ ਪੰਜਾਬ ਵਿੱਚ ਵੀ ਹੈ, ਜਗਰਾਵਾਂ ਦੇ ਵਿੱਚ ਜਿਹੜਾ ਪੁਲਿਸ ਜ਼ਿਲ੍ਹਾ ਕਿਹੜਾ ਹੈ, ਲੁਧਿਆਣਾ ਜ਼ਿਲ੍ਹਾ ਕਿਹੜਾ ਹੈ। ਇਸੇ ਤਰ੍ਹਾਂ ਕਈ ਹੋਰ ਉਦਾਹਰਨਾਂ। ਪਰ ਅੱਜ ਜਿਹੜੀ ਸਾਡੇ ਬਲਾਚੌਰ ਦੇ ਉੱਪਰ ਖਤਰਾ ਮੰਡਰਾ ਰਿਹਾ, ਇਹਦੇ ਲਈ ਅਜੇ ਮੰਗੂਪੁਰ ਜੀ, ਹੋਰ ਜਿੰਨੇ ਵੀ ਸਾਥੀ ਸਾਡੇ ਆ, ਪ੍ਰਧਾਨ, ਐਮਸੀ, ਸਰਪੰਚ, ਬਲਾਕ ਸੰਮਤੀ ਮੈਂਬਰ, ਮਹਿਲਾ ਕਾਂਗਰਸ, ਜਿੰਨੇ ਵੀ ਮੋਹਤਬਰ ਹੈ, ਯੂਥ ਵਾਲੇ ਆਗੂ ਇੱਥੇ ਪੁੱਜਣ ਦੇ ਸਾਰਿਆਂ ਦਾ ਧੰਨਵਾਦ ਕਰਦੇ ਆ।
ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦ ਵੀ ਕਿਤੇ ਬਲਾਚੌਰ ਦੀ ਰਾਖੀ ਦੀ ਗੱਲ ਆਉਂਦੀ ਹੈ, ਮੁੱਦਿਆਂ ਦੀ ਗੱਲ ਆਉਂਦੀ ਹੈ, ਕਿਸੇ ਗਰੀਬ ਮਾਤੜ ਨਾਲ ਖੜਨ ਦੀ ਗੱਲ ਹੁੰਦੀ ਹੈ ਜਾਂ ਬਲਾਚੌਰ ਨਾਲ ਧੱਕੇ ਦੀ ਗੱਲ ਹੁੰਦੀ ਹੈ, ਤਾਂ ਕਾਂਗਰਸ ਪਾਰਟੀ ਤੇ ਮੇਰੇ ਸਾਰੇ ਸਾਥੀ ਵੱਧ ਚੜ੍ਹ ਕੇ ਹਰੇਕ ਸੰਘਰਸ਼ ਵਿੱਚ ਅਸੀਂ ਇਕੱਠੇ ਹੋ ਕੇ ਪਿਛਲੇ ਚਾਰ ਸਾਲਾਂ ਤੋਂ ਨਾਲ ਚੱਲੇ ਹੋਏ ਆ ਔਰ ਬਹੁਤ ਸੰਘਰਸ਼ ਅਸੀਂ ਜਿੱਤੇ ਵੀ ਹੈਗੇ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਸ ਮੁੱਦੇ ਤੇ ਅਸੀਂ ਇਕੱਠੇ ਹੋਏ ਆ, ਨਵਾਂ ਜ਼ਿਲ੍ਹਾ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਵਾਂ ਜ਼ਿਲ੍ਹਾ ਬਣਾਉਣ ਜਾ ਰਹੀ ਹੈ, ਸ਼੍ਰੀ ਅਨੰਦਪੁਰ ਸਾਹਿਬ। ਉਹਦੀ ਅਸੀਂ ਪੂਰੇ ਪੰਜਾਬ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਇਸ ਉਪਰਾਲੇ ਦੀ ਅਸੀਂ ਸਿਫਤ ਵੀ ਕਰਦੇ ਹਾਂ ਕਿ ਇੱਕ ਵਧੀਆ ਉਪਰਾਲਾ। ਪਰ ਆਹ ਕਿੱਥੇ ਕਿਤਾਬ ਵਿੱਚ ਲਿਖਿਆ ਹੈ ਕਿ ਅਗਰ ਤੁਸੀਂ ਕੋਈ ਨਵਾਂ ਜ਼ਿਲ੍ਹਾ ਬਣਾਇਆ ਚਾਹੁੰਦੇ ਆ, ਜਿਹੜੇ ਆਲਰੇਡੀ ਜ਼ਿਲ੍ਹੇ ਚੱਲਦੇ ਪਏ ਆ, ਜਿੱਥੇ ਕੰਮ ਠੀਕ ਚੱਲਦਾ ਔਰ ਜਿਹੜੇ ਪਹਿਲਾਂ ਹੀ ਛੋਟੇ ਆ। ਅਗਰ ਮੈਂ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰਾਂ ਤਾਂ ਸਾਡੇ ਨਵਾਂ ਸ਼ਹਿਰ, ਬੰਗਾ ਤੇ ਬਲਾਚੌਰ, ਤਿੰਨ ਹਲਕੇ ਹੈ ਸਾਰੇ ਵਿੱਚ, ਉਹਦੇ ਵਿੱਚ ਵੀ ਕਦੇ ਕਿਹਾ ਜਾਂਦਾ ਹੈ ਕਿ ਜੀ ਜਿਹੜਾ ਪੋਜੇਵਾਲ ਜ਼ੋਨ ਹੈ ਉਹ ਕੱਟ ਕੇ ਅਸੀਂ ਉੱਧਰ ਲਾ ਦੇਣਾ, ਕਦੇ ਕਿਹਾ ਜਾਂਦਾ ਕਿ ਕਾਠਗੜ੍ਹ ਦੇ ਪਿੰਡ ਅਸੀਂ ਚੱਕ ਕੇ ਰੋਪੜ ਲਾ ਦੇਣੇ ਹੈ, ਕਦੇ ਬੇਟ ਦੇ ਏਰੀਏ ਦੀ ਗੱਲ ਕੀਤੀ ਜਾਂਦੀ ਹੈ, ਕਦੇ ਕੰਢੀ ਦੇ ਸਾਰੇ ਪਿੰਡਾਂ ਦੀ ਗੱਲ ਕੀਤੀ ਜਾਂਦੀ ਹੈ। ਕੀ ਗੱਲ ਬਈ, ਬਲਾਚੌਰ ਲਵਾਰਿਸ ਹੈ ਕਿ ਬਲਾਚੌਰ ਦੀ ਆਵਾਜ਼ ਬੁਲੰਦ ਕਰਨ ਨੂੰ ਕੋਈ ਹੈ ਨਹੀਂ ਹੈਗਾ? ਮੈਂ ਸਾਰੀ ਸਰਕਾਰ ਨੂੰ ਆ ਦੱਸਿਆ ਜਾਂਦਾ, ਹੋ ਸਕਦਾ ਕਿ ਜਿਹੜੇ ਅੱਜ ਦੇ ਨੁਮਾਇੰਦੇ ਆ ਸੁੱਤੇ ਪਏ ਹੋਣ, ਹੋ ਸਕਦਾ ਕਿ ਜਿਹੜੀ ਸਰਕਾਰ ਹੈ ਉਹ ਜਾਗਦੀ ਨਾ ਹੋਵੇ, ਪਰ ਕਾਂਗਰਸ ਪਾਰਟੀ ਅਜੇ ਮੰਗੂਪੁਰ ਤੇ ਸਾਡੀ ਸਾਰੀ ਸ਼ਹੀਦ ਭਗਤ ਸਿੰਘ ਨਗਰ ਦੀ ਟੀਮ ਡਟ ਕੇ ਖੜੀ ਹੈ। ਨਾ ਅਸੀਂ ਆਪਣੇ ਜ਼ਿਲ੍ਹੇ ਵਿੱਚੋਂ ਕੋਈ ਪਿੰਡ ਟੁੱਟਣ ਦੇਣਾ। ਆ ਜਿਹੜਾ ਸੰਘਰਸ਼ ਹੈ ਅੱਧਾ ਹੀ ਚੱਲਦਾ ਰਹਿਣਾ। ਇੱਕ ਵੀ ਪਿੰਡ ਜਿਹੜਾ ਹੈਗਾ ਸਾਡੇ ਡਿਸਟ੍ਰਿਕਟ ਦਾ ਹੈਗਾ, ਉਹਨੂੰ ਅਸੀਂ ਤੋੜਨ ਨਹੀਂ ਦੇਵਾਂਗੇ। ਔਰ ਜਦ ਮੈਂ ਬਲਾਚੌਰ ਦੀ ਗੱਲ ਕਰਦਾ ਪਿਆ, ਬਲਾਚੌਰ ਕੋਈ ਬਹੁਤ ਵੱਡਾ ਹਲਕਾ ਨਹੀਂ ਹੈਗਾ ਕਿ ਕਦੇ ਕੋਈ ਕਹਿੰਦਾ ਇੱਧਰ ਨੂੰ ਪਿੰਡ ਤੋੜ ਲੈਣੇ, ਕੋਈ ਕਹਿੰਦੇ ਇੱਧਰ ਨੂੰ ਪਿੰਡ ਤੋੜ ਲੈਣੇ। ਬਲਾਚੌਰ ਸਾਰੇ ਦਾ ਸਾਰਾ ਇਕੱਠਾ ਹੈਗਾ, ਇਕਜੁੱਟ ਹੈਗਾ। ਅਗਰ ਆਮ ਆਦਮੀ ਪਾਰਟੀ ਨੇ ਅੱਤਾਂ ਦੀ ਕੋਈ ਵੀ ਹਮਾਕਤ ਕੀਤੀ ਤਾਂ ਸਾਡੇ ਭਰਾ ਸਾਡੇ ਨਾਲ ਹੈ, ਤਾਂ ਇੱਕ ਲੰਬੇ ਤੇ ਤਕੜੇ ਸੰਘਰਸ਼ ਲਈ ਤਿਆਰ ਹੈ। ਅਗਰ ਆਮ ਆਦਮੀ ਪਾਰਟੀ ਨੇ ਬਲਾਚੌਰ ਦਾ ਇੱਕ ਵੀ ਪਿੰਡ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਸੰਘਰਸ਼ ਅਸੀਂ ਤੁਹਾਡੇ ਘਰਾਂ ਤੱਕ ਲੈ ਕੇ ਜਾਵਾਂਗੇ। ਔਰ ਆ ਵੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਕਿਸੇ ਪਿੰਡ ਵਿੱਚ ਤੁਹਾਨੂੰ ਵੜਨ ਵੀ ਨਹੀਂ ਦੇਵਾਂਗੇ। ਇਸ ਗੱਲ ਨੂੰ ਯਾਦ ਰੱਖਿਓ, ਆਮ ਆਦਮੀ ਪਾਰਟੀ ਸਿਰਫ ਤੋੜਨ ਦੀ ਗੱਲ ਕਰਦੀ ਹੈ, ਜੋੜਨ ਦੀ ਗੱਲ ਨਹੀਂ ਕਰਦੀ। ਪਾਰਟੀ ਹਾਏ ਹਾਏ, ਆਮ ਆਦਮੀ ਪਾਰਟੀ ਹਾਏ ਹਾਏ।
ਬਲਾਚੌਰ ਤਹਿਸੀਲ ਦੇ ਟੁਕੜੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਾਚੌਰ ਤਹਿਸੀਲ ਦੇ ਟੁਕੜੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਾਚੌਰ ਕੀ ਸ਼ਾਨ ਹੈ, ਕਾਂਗਰਸ ਮੈਦਾਨ ਮੇਂ। ਬਲਾਚੌਰ ਕੀ ਸ਼ਾਨ ਹੈ, ਕਾਂਗਰਸ ਮੈਦਾਨ ਮੇਂ। ਬਲਾਚੌਰ ਕੀ ਸ਼ਾਨ ਹੈ, ਕਾਂਗਰਸ ਮੈਦਾਨ ਮੇਂ। ਬਲਾਚੌਰ ਤਹਿਸੀਲ ਦੇ ਟੁਕੜੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਾਚੌਰ।